ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਪ੍ਰੋਫੈਸਰ ਜਸਵੀਰ ਕੌਰ ਸ਼ੇਰਗਿੱਲ, ਜ਼ਿਲ੍ਹਾ ਪ੍ਰਧਾਨ, ਇਸਤਰੀ ਵਿੰਗ ਵੂਮਨ।
ਅੱਜ ਜੋ ਮੀਟਿੰਗ ਰੱਖੀ ਗਈ ਹੈ ਤਾਂ ਕੀ ਮਕਸਦ ਕੀ ਹੈ ਜੀ?
ਅੱਜ ਦੀ ਜਿਹੜੀ ਮੀਟਿੰਗ ਹੈ ਜੀ, ਅੱਜ ਪੂਰੇ ਦੇਸ਼ ਦੇ ਵਿੱਚ ਜਾਣੀ ਕਿ ਪੂਰਾ ਜਿਹੜਾ ਇੰਟਰਨੈਸ਼ਨਲ ਐਂਟਰਪ੍ਰੈਨਿਓਰਸ਼ਿਪ ਡੇ ਹੈ, ਉਹ ਵੂਮਨ ਡੇ ਮਨਾਇਆ ਜਾ ਰਿਹਾ। ਭਾਵ ਕਿ ਜਿਹੜੀਆਂ ਸਾਡੀਆਂ ਔਰਤਾਂ ਨੇ, ਉਹ ਆਪਣੇ ਆਪ ਦੇ ਵਿੱਚ ਉੱਦਮ ਕਰਕੇ ਆਪਣੇ ਪੈਰਾਂ ਤੇ ਖੜੀਆਂ ਹੋ ਕੇ, ਉਹਨਾਂ ਉੱਦਮੀ ਔਰਤਾਂ ਦਾ ਅੱਜ ਸਨਮਾਨ ਹੈ ਜਿਹੜਾ ਅਸੀਂ ਕਰਨਾ। ਪੂਰੇ ਪੰਜਾਬ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਹੈ, ਇਹ ਮਨਾਇਆ ਜਾ ਰਿਹਾ। ਹਰ ਜ਼ਿਲ੍ਹੇ ਦੇ ਵਿੱਚ ਇੱਕ ਮੀਟਿੰਗ ਹੈ ਜਿਹੜੀ ਰੱਖੀ ਗਈ ਹੈ। ਸੰਗਰੂਰ ਜ਼ਿਲ੍ਹੇ ਦੀ ਜਿਹੜੀ ਮੀਟਿੰਗ ਹੈ, ਉਹ ਧੂਰੀ ਹਲਕੇ ਦੇ ਵਿੱਚ ਰੱਖੀ ਗਈ ਹੈ, ਜਿਹੜਾ ਕਿ ਸੀਐਮ ਸਾਹਿਬ ਦਾ ਹਲਕਾ ਗਾ, ਜਿਨ੍ਹਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਆਪਣੇ ਪੰਜਾਬ ਦੀਆਂ ਉਹਨਾਂ ਔਰਤਾਂ ਨੂੰ ਉੱਪਰ ਚੁੱਕਣ ਦੇ ਲਈ ਜਿਹੜੀਆਂ ਸਕਸ਼ਮ ਨੇ, ਜਿਹੜੀਆਂ ਘਰਾਂ ਦੇ ਵਿੱਚ ਬੈਠੀਆਂ ਨੇ, ਕਿਉਂਕਿ ਕੁਝ ਔਰਤਾਂ ਹੁੰਦੀਆਂ ਨੇ ਜਿਹੜੀਆਂ ਬਾਹਰ ਨਿਕਲ ਕੇ ਰੁਜ਼ ਕੰਮ ਕਰਦੀਆਂ ਨੇ ਜਾਂ ਨੌਕਰੀ ਪੇਸ਼ਾ ਔਰਤਾਂ ਨੇ, ਪਰ ਸਾਡੇ ਸਮਾਜ ਦੇ ਵਿੱਚ ਕੁਝ ਔਰਤਾਂ ਉਹ ਵੀ ਨੇ ਜਿਹੜੀਆਂ ਘਰਾਂ ਦੇ ਵਿੱਚ ਆਪਣੇ ਕੰਮ ਕਰਕੇ, ਆਪਣੇ ਉੱਦਮ ਦੇ ਨਾਲ, ਆਪਣੀ ਯੋਗਤਾ ਦੇ ਨਾਲ ਆਪਣੇ ਪਰਿਵਾਰ ਨੂੰ ਵੀ ਪਾਲ ਰਹੀਆਂ ਨੇ ਤੇ ਦਸ ਬੰਦਿਆਂ ਨੂੰ, ਦਸ ਲੇਡੀਜ਼ ਨੂੰ, ਉਹਨਾਂ ਨੇ ਵੀਹ ਨੂੰ ਹੋਰ ਵੀ ਰੁਜ਼ਗਾਰ ਹੈ ਜਿਹੜਾ ਦਿੱਤਾ ਹੋਇਆ। ਉਹਨਾਂ ਔਰਤਾਂ ਦਾ ਅੱਜ ਜਿਹੜਾ ਸਨਮਾਨ ਹੈ ਉਹ ਕੀਤਾ ਜਾਵੇ। ਅਸੀਂ ਇਸ ਚੀਜ਼ ਜਿਹੜੀ ਹਲਕੇ ਦੀ ਸਿਲੈਕਸ਼ਨ ਹੈ, ਉਹ ਇਸ ਕਰਕੇ ਕੀਤੀ ਗਈ ਹੈ ਕਿਉਂਕਿ ਸੀਐਮ ਸਾਹਿਬ ਦਾ ਹਲਕਾ ਹੈ ਤੇ ਡਾਕਟਰ ਗੁਰਪ੍ਰੀਤ ਜਿਹੜੇ ਕਿ ਔਰਤਾਂ ਦੇ ਨਾਲ ਵੱਡੇ ਪੱਧਰ ਤੇ ਜੁੜ ਵੀ ਰਹੇ ਨੇ ਤੇ ਉਹਨਾਂ ਦੀਆਂ ਸਮੱਸਿਆਵਾਂ ਸੁਣ ਕੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਰਹੇ ਨੇ, ਉਹਨਾਂ ਕਰਕੇ ਅੱਜ ਅਸੀਂ ਇਹ ਹਲਕਾ ਜਿਹੜਾ ਉਹ ਚੁਣਿਆ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਪਾਰਟੀ ਨੂੰ ਅਪ ਕਰਨ ਲਈ?
ਦੇਖੋ, ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਨੇ, ਉਹਨਾਂ ਦੇ ਲਈ ਪੂਰਾ ਜਿਹੜਾ ਆਮ ਆਦਮੀ ਪਾਰਟੀ ਆਪਣਾ ਸੰਗਠਿਤ ਢਾਂਚਾ ਦੁਬਾਰਾ ਫਿਰ ਖੜ੍ਹਾ ਕਰ ਰਹੀ ਹੈ। ਜਿੱਥੇ ਕਿਤੇ ਕੋਈ ਕਮੀਆਂ ਪੇਸ਼ੀਆਂ ਨੇ, ਅਸੀਂ ਉਹਨਾਂ ਨੂੰ ਦੂਰ ਕਰ ਰਹੇ ਹਾਂ। ਜਿੰਨੀਆਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਰਹਿਨੁਮਾਈ ਦੇ ਹੇਠ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਜਿੰਨੇ ਵਾਅਦੇ ਕਰਕੇ ਚੱਲੀ ਸੀ, ਉਹਨਾਂ ਵਾਅਦਿਆਂ ਨੂੰ ਆਮ ਆਦਮੀ ਪਾਰਟੀ ਨੇ ਪੂਰਾ ਕੀਤਾ। ਸਿਰਫ ਇੱਕੋ ਹੀ ਵਾਅਦਾ ਜਿਹੜਾ ਲੇਡੀਜ਼ ਦੇ ਨਾਲ ਕੀਤਾ ਸੀ, ਜਿਹਨੂੰ ਅਸੀਂ ਜਨਵਰੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਲਾਗੂ ਹੈ ਜਿਹੜਾ ਉਹ ਕਰ ਦੇਣਾਗਾ, ਉਹ ਸੀਗਾ ਹਜ਼ਾਰ ਰੁਪਏ ਦਾ ਵਾਅਦਾ, ਜਿਹੜਾ ਕਿ ਹੁਣ ਗਿਆਰਾਂ ਸੌ ਰੁਪਏ ਦੇ ਨਾਲ ਜਨਵਰੀ ਦੇ ਵਿੱਚ ਉਹਦੀ ਪਹਿਲੀ ਕਿਸ਼ਤ ਹੈ ਜਿਹੜੀ ਮੇਰੀ ਭੈਣਾਂ ਦੇ ਖਾਤਿਆਂ ਦੇ ਵਿੱਚ ਉਹ ਪਹੁੰਚ ਜਾਊਗੀ। ਇਸ ਕਰਕੇ ਉਹਦਾ ਜਿਹੜਾ ਇੱਕ ਵਾਅਦਾ ਜਿਹੜਾ ਰਹਿ ਗਿਆ, ਬਾਕੀ ਸਾਰੇ ਵਾਅਦੇ ਕੰਮ ਕੀਤੇ ਨੇ। ਸਾਨੂੰ ਮੈਨੂੰ ਇਹ ਲੱਗਦਾ ਵੀ ਅਸੀਂ ਕਹਿ ਕੇ ਵੀ ਇਸੇ ਤਰ੍ਹਾਂ ਚੱਲੇ ਵੀ ਸੀ, ਜੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਲੋਕ ਖੁਸ਼ ਨੇ, ਜੇ ਲੋਕ ਚਾਹੁੰਦੇ ਨੇ, ਜਿਹੜੀ ਬਿਜਲੀ ਆ ਉਹਨਾਂ ਨੂੰ ਮਿਲ ਰਹੀ ਹੈ, ਉਹਨਾਂ ਨੂੰ ਰੁਜ਼ਗਾਰ ਹੈ ਜਿਹੜਾ ਉਹਨਾਂ ਬੱਚਿਆਂ ਨੂੰ ਮਿਲ ਰਿਹਾ ਜਿਹੜੇ ਬਿਲਕੁਲ ਆਮ ਘਰਾਂ ਦੇ ਵਿੱਚ ਬੈਠੇ ਸੀਗੇ, ਜਿਨ੍ਹਾਂ ਨੂੰ ਅੱਜ ਸਤਵੰਜਾ ਹਜ਼ਾਰ ਨੌਕਰੀਆਂ ਮਾਨ ਸਾਹਿਬ ਦੇ ਚੁੱਕੇ ਨੇ। ਔਰ ਅੱਜ ਉਹ ਬੱਚੇ ਜਿਹੜੇ ਘਰਾਂ ਦੇ ਵਿੱਚ ਕਦੇ ਸੁਪਨਾ ਹੁੰਦਾ ਸੀਗਾ ਵੀ ਅਸੀਂ ਵੀ ਕਦੇ ਨੌਕਰੀ ਲੈ ਲਾਂਗੇ, ਕਿਉਂਕਿ ਬਹੁਤ ਸਾਰੀਆਂ ਨੌਕਰੀਆਂ ਸੀ ਜਿਹੜੀਆਂ ਉਹ ਅਮੀਰ ਵਰਗ ਦੇ ਜਿਹੜੇ ਬੱਚੇ ਸੀਗੇ ਉਹ ਲੈ ਜਾਂਦੇ ਸੀ। ਇੱਥੋਂ ਤੱਕ ਕਿ ਹਾਲਾਤ ਤਾਂ ਇੱਦਾਂ ਦੇ ਵੀ ਰਹੇ ਨੇ ਪਿਛਲੇ ਸਮਿਆਂ ਦੇ ਵਿੱਚ ਕਿ ਖੇਡ ਕੇ ਕਿਸੇ ਗਰੀਬ ਘਰ ਦਾ ਬੱਚਾ ਆਉਂਦਾ ਸੀ ਤੇ ਸਰਟੀਫਿਕੇਟ ਕਿਸੇ ਅਮੀਰ ਘਰ ਦੇ ਬੱਚੇ ਦਾ ਬਣ ਜਾਂਦਾ ਸੀ ਤੇ ਉਹ ਨੌਕਰੀਆਂ ਲੈ ਜਾਂਦਾ ਸੀ। ਅੱਜ ਆਮ ਆਦਮੀ ਪਾਰਟੀ ਉਹਨਾਂ ਗਰੀਬ ਘਰਾਂ ਦੇ ਉਹਨਾਂ ਮਿਹਨਤੀ ਬੱਚਿਆਂ ਨੂੰ ਨੌਕਰੀਆਂ ਦੇ ਕੇ ਆਪਣਾ ਜਿਹੜਾ ਯੋਗਦਾਨ ਹੈ ਪੰਜਾਬ ਦੇ ਉਹਨਾਂ ਨੌਜਵਾਨਾਂ ਦੇ ਲਈ ਪਾ ਰਹੀ ਹੈ। ਤਾਂ ਇਸ ਕਰਕੇ ਅਸੀਂ ਆਪਣੇ ਕੰਮ ਦੇ ਆਧਾਰ ਤੇ ਜਿਹੜੀ ਵੋਟ ਆ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਮੰਗਣ ਜਾਵਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਨਵਜੋਤ ਕੌਰ, ਮੈਂ ਆਮ ਆਦਮੀ ਪਾਰਟੀ ਤੋਂ ਹਲਕਾ ਕੋਆਰਡੀਨੇਟਰ ਧੂਰੀ ਤੋਂ।
ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ?
ਅਸੀਂ ਅੱਜ ਦੇ ਪ੍ਰੋਗਰਾਮ ਲਈ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਪ੍ਰੋਗਰਾਮ ਉਲੀਕਣ ਲਈ ਕਿਹਾ ਅਤੇ ਅਸੀਂ ਉਸ ਲੇਡੀਜ਼ ਨੂੰ ਅੱਜ ਸਨਮਾਨਿਤ ਕਰਨਾ ਜੋ ਲੇਡੀਜ਼ ਆਪਦੇ ਬਲਬੂਤੇ 'ਤੇ ਕੋਈ ਨਾ ਕੋਈ ਕੰਮ ਕਰ ਰਹੀਆਂ ਨੇ ਅਤੇ ਆਪਦੇ ਨਾਲ ਦੋ ਚਾਰ ਲੇਡੀਜ਼ ਨੂੰ ਹੋਰ ਵੀ ਕੰਮ ਕਰਵਾ ਰਹੀਆਂ ਨੇ, ਜਿਨ੍ਹਾਂ ਦਾ ਚੁੱਲ੍ਹਾ ਉਹ ਆਪ ਖੁਦ ਤੋਰ ਰਹੀਆਂ ਨੇ। ਅਤੇ ਉਹ ਲੇਡੀਜ਼ ਨੂੰ ਅਸੀਂ ਪੰਜਾਬ ਦੇ ਵਿੱਚ ਅੱਜ ਲਗਭਗ ਪੂਰੇ ਪੰਜਾਬ ਦੇ ਵਿੱਚ ਇਹ ਦਿਵਸ ਮਨਾਇਆ ਜਾ ਰਿਹਾ। ਅਸੀਂ ਉਹ ਲੇਡੀਜ਼ ਨੂੰ ਸਭ ਨੂੰ ਸਨਮਾਨਿਤ ਕਰਨਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਕੌਰ, ਹਲਕਾ ਕੋਆਰਡੀਨੇਟਰ ਸੁਨਾਮ ਤੋਂ, ਅਮਨ ਅਰੋੜਾ ਮੰਤਰੀ ਸਾਹਿਬ ਦੇ ਉੱਥੋਂ। ਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਲੇਡੀਜ਼ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ। ਹਰ ਲੇਡੀਜ਼ ਘਰ ਤੱਕ ਹੀ ਸੀਮਤ ਸੀ, ਕਿਸੇ ਨੂੰ ਤੇ ਪਤਾ ਵੀ ਕਿੱਥੋਂ ਤੋਂ ਕਿੱਥੇ ਤੱਕ ਲੇਡੀਜ਼ ਪਹੁੰਚ ਸਕਦੀ ਹੈ। ਬਾ ਕਾਫੀ ਲੇਡੀਜ਼ ਨੇ ਜਿਨ੍ਹਾਂ ਨੇ ਇੰਨੇ ਇੰਨੇ ਗਰੁੱਪ ਸਟਾਰਟ ਕਰੇ ਨੇ। ਜੋ ਲੇਡੀਜ਼ ਘਰ 'ਚ ਬੈਠੀਆਂ ਨੇ, ਉਹਨਾਂ ਨੂੰ ਕੁਛ ਨਹੀਂ ਸੀ ਪਤਾ ਹੁੰਦਾ, ਪਰ ਅੱਜ ਸਾਨੂੰ ਪਤਾ ਲੱਗ ਗਿਆ ਬਾਹਰ ਨਿਕਲ ਕੇ ਕਿ ਲੇਡੀਜ਼ ਵੀ ਬਹੁਤ ਕੁਛ ਕਰ ਸਕਦੀਆਂ ਨੇ। ਅਸੀਂ ਹਰ ਜਗ੍ਹਾ ਜਿੱਥੇ ਵੀ ਸਾਡੀ ਇਲੈਕਸ਼ਨ ਹੁੰਦੀ, ਕਿਤੇ ਵੀ ਹੁੰਦੀ ਹੈ, ਅਸੀਂ ਹਰ ਜਗ੍ਹਾ 'ਤੇ ਪਹੁੰਚਦੇ ਹਾਂ। ਮੈਂ ਸਾਰੀਆਂ ਭੈਣਾਂ ਦਾ ਮੇਰੀਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜੋ ਅੱਗੇ ਵਧਣ ਦੇ ਵਿੱਚ ਕਾਮਯਾਬ ਹੋ ਰਹੀਆਂ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਬਲਜੀਤ ਕੌਰ ਆ ਜੀ, ਬਲਾਕ ਪ੍ਰਧਾਨ ਆ ਜੀ। ਮੈਂ ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਅੱਗੇ ਆਉਣ ਦਾ ਬਲ ਬਖਸ਼ਿਆ ਗਾ, ਆਪਦੇ ਪੈਰਾਂ 'ਤੇ ਸੈਲਫ ਡਿਪੈਂਡਡ ਹੋਣ ਦਾ ਬਲ ਬਖਸ਼ਿਆ ਗਾ।
ਹੂੰ ਹੂੰ।
ਵੀ ਮੈਂ ਇਹੀ ਕਹਿੰਦੀ ਹਾਂ ਵੀ ਉਹ ਸਾਨੂੰ ਔਰਤਾਂ ਨੂੰ ਅੱਗੇ ਲੈ ਕੇ ਆਏ ਨੇਗੇ, ਸਾਨੂੰ ਹਰ ਪੱਖ ਤੋਂ, ਹਰ ਅਹੁਦੇ ਤੋਂ ਸਨਮਾਨਿਤ ਕੀਤਾ ਉਹਨਾਂ ਨੇ ਸਾਨੂੰ। ਧੰਨਵਾਦ ਜੀ।
ਮੇਰਾ ਨਾਮ ਕਿਰਨ।
ਕੀ ਨਾਮ ਹੈ ਜੀ? ਹਾਂ,
ਮੈਂ ਆਮ ਆਦਮੀ ਦੇ ਵਿੱਚ ਮੈਨੂੰ ਇਹਨਾਂ ਨੇ ਬਲਾਕ ਪ੍ਰਧਾਨ ਬਣਾਇਆ ਔਰ ਵਧੀਆ ਲੱਗ ਰਿਹਾ। ਜਿਵੇਂ ਵੀ ਮੇਰਾ ਕਹਿ ਰਹੇ ਨੇ ਵੀ ਸਨਮਾਨ ਕਰਨਾ ਲੇਡੀਜ਼ ਨੂੰ ਅੱਗੇ ਲਿਆਉਣ ਵਾਸਤੇ, ਇਹ ਇਹਨਾਂ ਦਾ ਬਹੁਤ ਬਹੁਤ ਯੋਗਦਾਨ ਹੈ। ਜੇ ਹੁਣ ਅੱਜ ਲੇਡੀਜ਼ ਨੂੰ ਸਨਮਾਨ ਕਰ ਰਹੇ ਨੇ, ਵਧੀਆ ਲੱਗ ਰਿਹਾ। ਲੇਡੀਜ਼ ਕਹਿ ਅੱਗੇ ਘਰਾਂ 'ਚੋਂ ਨਹੀਂ ਨਿਕਲਦੀ ਸੀ, ਪਰ ਹੁਣ ਲੇਡੀਜ਼ ਬਹੁਤ ਅੱਗੇ ਹੈ। ਧੰਨਵਾਦ ਜੀ।
ਲੱਗਦਾ ਨਹੀਂ ਇਸ ਸਨਮਾਨ ਨਾਲ ਹੋਰ ਹੌਸਲਾ ਬੁਲੰਦ ਹੋਊਗਾ ਜੀ?
ਹਾਂਜੀ ਹਾਂ, ਬਹੁਤ ਵਧੀਆ ਲੱਗ ਰਿਹਾ ਵੀ ਇਹ ਸਨਮਾਨ ਜਦੋਂ ਹੋਏਗਾ ਤਾਂ ਹੋਰ ਵੀ ਲੇਡੀਜ਼ ਨੂੰ ਹੌਸਲਾ ਹੋਏਗਾ, ਅੱਗੇ ਵੱਧ ਚੜ੍ਹ ਕੇ ਹੋਰ ਵੀ ਕੰਮ ਕਰਨਗੀਆਂ ਲੇਡੀਜ਼।
ਹਾਂਜੀ, ਮੈਂ ਮੇਰਾ ਨਾਮ ਅਮਨਦੀਪ ਕੌਰ, ਮੈਂ ਦਿੜਬੇ ਹਲਕੇ ਦੀ ਕੋਆਰਡੀਨੇਟਰ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ, ਵਿੱਤ ਮੰਤਰੀ ਦਾ, ਅਤੇ ਮੈਂ ਬਹੁਤ ਹੀ ਧੰਨਵਾਦ ਕਰਦੀ ਹਾਂ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡਾ ਹੀ ਹੌਸਲਾ ਦਿੱਤਾ ਵੀ ਔਰਤਾਂ ਨੂੰ ਅੱਗੇ ਵਧਾਉਣ ਦਾ। ਅਤੇ ਮੈਂ ਹੁਣ ਤੱਕ ਕਿਸੇ ਵੀ ਪਾਰਟੀ ਦੇ ਵਿੱਚ ਕੋਈ ਵੀ ਅੱਗੇ ਔਰਤ ਨਹੀਂ ਆਉਂਦੀ ਦੇਖੀ। ਸਿਰਫ ਮੈਂ ਇਹੀ ਦੇਖਦੀ ਹੁੰਦੀ ਸੀ ਵੀ ਕੋਈ ਐਮ ਐਲ ਏ ਦੀ ਜਾਂ ਕੋਈ ਮੰਤਰੀ ਦੇ ਹੀ ਕੋਈ ਵਾਈਫ ਅੱਗੇ ਆਉਂਦੀ ਹੁੰਦੀ। ਅਸੀਂ ਸਾਰੀਆਂ ਆਮ ਘਰਾਂ ਦੀਆਂ ਹੀ ਅੱਗੇ ਬਹੁਤ ਹੀ ਵਧ ਰਹੇ ਹਾਂ। ਮੈਂ ਬਹੁਤ ਹੀ ਦਿਲੋਂ ਤਹਿ ਧੰਨਵਾਦ ਕਰਦੀ ਹਾਂ ਮੈਡਮ ਜਸਵੀਰ ਕੌਰ ਸ਼ੇਰਗਿੱਲ ਜੀ ਦਾ, ਜਿਨ੍ਹਾਂ ਨੇ ਸਾਨੂੰ ਸਾਥ ਦੇ ਕੇ ਇੱਥੇ ਤੱਕ ਆਉਣ ਦਾ ਹੌਸਲਾ ਸਾਡੇ ਦੇ ਵਿੱਚ ਬਹੁਤ ਵੱਡਾ ਕੀਤਾ ਅਤੇ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਡਾਕਟਰ ਗੁਰਪ੍ਰੀਤ ਕੌਰ ਜੀ ਦਾ, ਜਿਹੜੇ ਸਾਡੇ ਹੀ ਮਤਲਬ ਕਿ ਹੱਕ ਦੇ ਵਿੱਚ ਬਹੁਤ ਹੀ ਵੱਡੇ ਫੈਸਲੇ ਲੈ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਅੱਜ ਸਨਮਾਨ ਹੋ ਰਿਹਾ, ਕਿਵੇਂ ਲੱਗ ਰਿਹਾ?
ਸਾਨੂੰ ਬਹੁਤ ਵੱਡੀ ਖੁਸ਼ੀ ਹੋ ਰਹੀ ਹੈ ਜੀ। ਸਾਨੂੰ ਮੈਡਮ ਸ਼ੇਰਗਿੱਲ ਦੇ ਨਾਲ ਰਹਿ ਕੇ ਸਾਨੂੰ ਬਹੁਤ ਵੱਡੀ ਖੁਸ਼ੀ ਹੈ, ਸਨਮਾਨ ਦੀ ਸਾਨੂੰ ਐਡੀ ਵੱਡੀ ਖੁਸ਼ੀ ਹੀ ਨਹੀਂ ਹੈਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਜਸਪ੍ਰੀਤ ਕੌਰ, ਮੈਂ ਹਲਕਾ ਕੋ ਸਹਾਇਕ ਹਲਕਾ ਕੋਆਰਡੀਨੇਟਰ ਹਾਂ ਜੀ। ਮੈਂ ਬਹੁਤ ਧੰਨਵਾਦ ਕਰਦੀ ਹਾਂ ਸਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਅਤੇ ਡਾਕਟਰ ਗੁਰਪ੍ਰੀਤ ਕੌਰ ਦਾ, ਜਿਨ੍ਹਾਂ ਨੇ ਅੱਜ ਦਾ ਦਿਨ ਉਲੀਕਿਆ ਜੀ, ਸਾ ਜਿਨ੍ਹਾਂ ਨੇ ਸਾਡੇ ਲਈ ਇੰਨਾ ਮਤਲਬ ਅੱਗੇ ਆ ਕੇ, ਪਹਿਲੀ ਗੱਲ ਤਾਂ ਉਹ ਔਰਤਾਂ ਦੀਆਂ ਪ੍ਰੋਬਲਮਾਂ ਸੁਣਦੇ ਨੇ, ਉਹਨਾਂ ਦਾ ਸਾਥ ਦਿੰਦੇ ਨੇ। ਕੋਈ ਵੀ ਅੱਜ ਤੱਕ ਦੀ ਕੋਈ ਵੀ ਹੋਰ ਪਾਰਟੀ ਨਹੀਂ ਸੀ ਜਿਹਨੇ ਇੰਨਾ ਮਤਲਬ ਕੰਮ ਕੀਤਾ, ਅੱਗੇ ਆ ਕੇ ਔਰਤਾਂ ਨੂੰ ਅੱਗੇ ਲੈ ਕੇ ਆਏ ਨੇ। ਪਹਿਲੀ ਪਾਰਟੀ ਹੈ ਜਿਹਦੇ ਵਿੱਚ ਔਰਤਾਂ ਨੂੰ ਅੱਗੇ ਲੈ ਕੇ ਆਂਦਾ ਅਤੇ ਇੰਨਾ ਮਤਲਬ ਜਿਹਦੇ ਕੰਮ ਕਰਦੇ ਆ।
ਜੀ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਮਜੀਤ ਕੌਰ, ਪਿੰਡ ਪੇਦਨੀ ਕਲਾਂ, ਤਹਿਸੀਲ ਧੂਰੀ ਜੀ। ਅਸੀਂ ਸਰ ਪਹਿਲ ਪ੍ਰੋਜੈਕਟ ਦੇ ਵਿੱਚ ਕੰਮ ਕਰਦੇ ਹਾਂ। ਸੀ ਐਮ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਪਹਿਲ ਦਾ ਉਦਘਾਟਨ ਕੀਤਾ। ਸਾਨੂੰ ਕੁਛ ਨਹੀਂ ਪਤਾ ਸੀ, ਅਸੀਂ ਜੇ ਕੋਈ ਪ੍ਰੋਡਕਟ ਬਣਾਉਂਦੇ ਵੀ ਸੀ, ਸਾਡੇ ਹੱਥ 'ਚ ਸਕਿੱਲ ਸੀ ਤਾਂ ਸਿਰਫ ਅਸੀਂ ਘਰ ਤੱਕ ਸੀਮਤ ਸੀ, ਪਰ ਉਹਨਾਂ ਨੇ ਸਾਨੂੰ ਬੜਾ ਵਧੀਆ ਉਪਰਾਲਾ ਕਰਕੇ ਇੱਕ ਪਹਿਲ ਪ੍ਰੋਜੈਕਟ ਦਾ ਉਦਘਾਟਨ ਕੀਤਾ, ਜਿੱਥੇ ਕਿ ਅੱਜ ਲੱਖਾਂ ਲੇਡੀਜ਼ ਆਪਣੇ ਰੁਜ਼ਗਾਰ ਤੋਰ ਰਹੀਆਂ ਨੇ, ਕਿ ਅੱਗੇ ਵੀ ਹੋਰ ਵੀ ਲੇਡੀਜ਼ ਨੂੰ ਨਾਲ ਜੋੜ ਕੇ ਬਹੁਤ ਹੰਭਲਾ ਮਾਰ ਚੁੱਕੇ ਨੇ। ਸਾਡਾ ਇੱਕ ਪਹਿਲ ਪ੍ਰੋਜੈਕਟ ਜੋ ਸੀ ਐਮ ਨੇ ਉਦਘਾਟਨ ਕੀਤਾ ਸੀ, ਅੱਜ ਪੂਰੇ ਪੰਜਾਬ ਦੇ ਵਿੱਚ ਲਾਗੂ ਹੋ ਚੁੱਕਿਆ। ਅਤੇ ਮੈਂ ਖੁਦ ਇੱਕ ਪੀਨਟ ਬਟਰ ਦਾ ਕੰਮ ਕਰਦੀ ਹਾਂ। ਜਿੱਥੇ ਵੀ ਮੈਂ ਪੰਜਾਬ 'ਚ ਜਾ ਰਹੀ ਹਾਂ ਤਾਂ ਬੜਾ ਮਾਣ ਮਹਿਸੂਸ ਕਰਦੇ ਨੇ ਲੋਕ ਕਿ ਸੀ ਐਮ ਨੇ ਇੱਕ ਪਹਿਲ ਸੰਗਰੂਰ ਤੋਂ ਸ਼ੁਰੂ ਕੀਤਾ ਸੀ ਕਿ ਪੂਰੇ ਪੰਜਾਬ ਦੇ ਵਿੱਚ ਅੱਜ ਪ੍ਰਫੁੱਲਤ ਹੋ ਗਿਆ। ਜਿਹੜਾ ਬੂਟਾ ਉਹਨਾਂ ਨੇ ਲਾਇਆ, ਅਸੀਂ ਇਹੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੀ ਐਮ ਇੱਕ ਇਹੋ ਜਿਹੀਆਂ ਲੇਡੀ ਵਾਸਤੇ ਸਕੀਮਾਂ ਕੱਢਣ ਕਿ ਉਹ ਆਪਣੇ 'ਤੇ ਆਪ ਖੁਦ ਡਿਪੈਂਡ ਰਹਿਣ ਅਤੇ ਆਪਣੇ ਬੱਚਿਆਂ ਨੂੰ, ਕਿਉਂਕਿ ਬੜਾ ਵਧੀਆ ਇੱਕ ਰੁਜ਼ਗਾਰ ਦਾ ਸਰੋਤ ਦਿੱਤਾ ਉਹਨਾਂ ਨੇ ਸਾਨੂੰ। ਅਸੀਂ ਕਦੇ ਵੀ ਕਿਸੇ ਪਾਰਟੀ ਤੋਂ ਹੋਰ ਉਮੀਦ ਨਹੀਂ ਤੀ ਸਾਨੂੰ, ਪਰ ਜਿੰਨਾ ਅੱਜ ਸਾਨੂੰ ਸੀ ਐਮ ਨੇ ਦਿੱਤਾ, ਹੋ ਸਕਦਾ ਕਿ ਜੇ ਕੋਈ ਹੋਰ ਪਾਰਟੀ ਹੁੰਦੀ ਤਾਂ ਅੱਜ ਲੇਡੀਜ਼ ਅੱਗੇ ਨਾ ਆਉਂਦੀਆਂ, ਕਿਉਂਕਿ ਜਿੰਨੀਆਂ ਵੀ ਲੇਡੀਜ਼ ਪਹਿਲ ਪ੍ਰੋਜੈਕਟ ਦੇ ਵਿੱਚ ਕੰਮ ਕਰਦੀਆਂ ਨੇ, ਉਹ ਦਸ ਦਸ ਲੇਡੀਜ਼ ਹੋਰ ਵੀ ਆਪਣੇ ਪਿੰਡਾਂ ਦੀਆਂ ਨਾਲ ਜੋੜ ਰਹੀਆਂ ਅਤੇ ਆਪਣੇ ਬੱਚਿਆਂ ਦੀ ਬਹੁਤ ਵਧੀਆ ਪੜ੍ਹਾਈ ਕਰ ਕਰਵਾਉਂਦੀਆਂ ਨੇ। ਅਸੀਂ ਸੀ ਐਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਮੇਰਾ ਨਾਮ ਕਰਮਜੀਤ ਕੌਰ, ਪਿੰਡ ਸ਼ਾਹਪੁਰ ਕਲਾਂ ਜੀ, ਹਲਕਾ ਮੇਰਾ ਸੁਨਾਮ ਜੀ। ਅਤੇ ਮੈਂ ਪਹਿਲਾਂ ਤੇ ਸਰਕਾਰੀ ਸਕੀਮਾਂ ਦੇ ਵਿੱਚ ਸੈਲਫ ਗਰੁੱਪ ਪਿੰਡਾਂ ਦੇ ਵਿੱਚ ਗਿਆਰਾਂ ਸਾਲ ਕੰਮ ਕੀਤਾ ਜੀ। ਅਤੇ ਹੁਣ ਪਹਿਲ ਦੇ ਆਧਾਰ 'ਤੇ ਮੈਂ ਆਪਦਾ ਪ੍ਰੋਜੈਕਟ ਜਿਵੇਂ ਹੋਇਆ ਬੀਬੀਆਂ ਲਈ ਘਰ ਵਿੱਚ ਸਰਫ, ਫਰਨੈਲ ਅਤੇ ਔਰਗੈਨਿਕ ਸਾਬਣ ਜੀ, ਤੇਲ ਮੈਂ ਖੁਦ ਤਿਆਰ ਕਰਕੇ ਪਹਿਲ ਦੇ ਵਿੱਚ ਟੇਬਲ ਲਾਉਂਦੀ ਹਾਂ ਸੰਗਰੂਰ ਜੀ। ਦੋ ਤਿੰਨ ਸਾਲ ਹੋ ਗਏ ਜੀ ਲਾਉਂਦੇ ਨੂੰ। ਬਹੁਤ ਵਧੀਆ ਮਾਨ ਸਾਹਿਬ ਜੀ ਦਾ ਉਪਰਾਲਾ ਹੈ ਜੀ। ਸਾਨੂੰ ਅਮਨ ਜੀ ਦਾ ਵੀ ਬਹੁਤ ਜ਼ਿਆਦਾ ਅਤੇ ਮੈਡਮ ਜਸਵੀਰ ਕੌਰ ਜੀ ਦਾ ਅਤੇ ਮੈਡਮ ਕਰਮਜੀਤ ਪਰਮਜੀਤ ਕੌਰ ਜੀ ਦਾ ਵੀ ਬਹੁਤ ਜ਼ਿਆਦਾ ਜੀ, ਕਿਉਂਕਿ ਹੁਣ ਸਾਨੂੰ ਮੈਨੂੰ ਇਹਦੇ ਵਿੱਚ ਬਲਾਕ ਪ੍ਰਧਾਨ ਚੁਣਿਆ ਗਿਆ ਜੀ, ਤਾਂ ਮੈਂ ਉੱਧਰ ਵੀ ਸੇਵਾ ਕਰੂੰਗੀ ਅਤੇ ਮੈਂ ਬਿਜ਼ਨਸ ਦਾ ਵੀ ਬਹੁਤ ਵਧੀਆ ਕਰ ਰਹੀ ਹਾਂ ਪਹਿਲ ਦੇ ਆਧਾਰ 'ਤੇ ਜੀ। ਮੈਨੂੰ ਬਹੁਤ ਵਧੀਆ ਮਤਲਬ ਘਰ ਦੇ ਵਾਸਤੇ ਵੀ ਆਪਦੇ ਹੋਰ ਹੈਲਪ ਹੋ ਰਹੀ ਹੈਗੀ ਜੀ, ਅਤੇ ਮੈਂ ਹੋਰ ਭੈਣਾਂ ਨੂੰ ਵੀ ਨਾਲ ਦਸ ਨੂੰ ਜੋੜਿਆ ਹੋਇਆ ਗਾ ਅਤੇ ਉਹ ਮੇਰੇ ਕੋਲੋਂ ਲਿਜਾ ਕੇ ਸਮਾਨ ਆਪ ਸੇਲ ਕਰਦੀਆਂ ਨੇ ਜੀ। ਅਤੇ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ ਮਾਨ ਸਰਕਾਰ ਦਾ ਵੀ ਔਰਤਾਂ ਨੂੰ ਪਹਿਲ ਜ਼ਰੂਰ ਦਿੱਤੀ ਜਾਵੇ ਅਤੇ ਦਿੱਤੀ ਵੀ ਆ ਅਤੇ ਇੱਦੂ ਗਾਹਾਂ ਵੀ ਵਧਣ ਦਾ ਜ਼ਰੂਰ ਮੌਕਾ ਦਿੱਤਾ ਜਾਵੇ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਕੌਰ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅ, ਧੰਨਵਾਦ ਕਰਨਾ ਚਾਹੁੰਦੇ ਹਾਂ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਐਮ ਐਲ ਏ ਅਮਨ ਅਰੋੜਾ ਜੀ ਦਾ। ਉਹਨਾਂ ਨੇ ਸਾਨੂੰ ਪਹਿਲਾਂ ਸਿਲਾਈ ਟੀਚਰ ਚੂਜ਼ ਕੀਤਾ ਅਤੇ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਜੋ ਲੇਡੀਜ਼ ਨੇ ਅ, ਕੰਮ ਸਿੱਖਣਾ ਚਾਹੁੰਦੀਆਂ, ਉਹਨਾਂ ਨੂੰ ਟੋਟਲੀ ਫ੍ਰੀ ਜਿਹੜੀ ਹੈ ਟ੍ਰੇਨਿੰਗ ਦਿੰਦੇ ਹਾਂ ਅਤੇ ਸਾਨੂੰ ਸੈਲਰੀ ਉਹਨਾਂ ਦੇ ਐਨ ਜੀ ਓ ਵੱਲੋਂ ਦਿੱਤੀ ਜਾ ਰਹੀ ਹੈ ਅਤੇ ਸਾਨੂੰ ਅੱਗੇ ਵਧਣ ਦਾ ਜਿਹੜਾ ਸੀ ਮੌਕਾ ਉਹ ਸ੍ਰੀ ਅਮਨ ਅਰੋੜਾ ਜੀ ਨੇ ਦਿੱਤਾ ਅਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਅਤੇ ਮੈਡਮ ਸ਼ੇਰਗਿੱਲ ਜੀ ਸਾਨੂੰ ਪਹਿਲਾਂ ਮਿਲੇ ਅਤੇ ਹੁਣ ਇਹਨਾਂ ਰਾਹੀਂ ਅਸੀਂ ਜੋ ਪੰਜਾਬ ਦੇ ਵਿੱਚ ਲੇਡੀਜ਼ ਵਿੰਗ ਬਣਿਆ, ਉਹਦੇ ਮਤਲਬ ਸਾਨੂੰ ਹਲਕਾ ਦੇ ਵਿੱਚ ਜਿਹੜੀਆਂ ਸਾਡੇ ਲਾਏ ਗਏ ਆ, ਡਿਊਟੀ ਲਾਈ ਗਈ, ਅਸੀਂ ਉਹਨੂੰ ਨਿਭਾ ਰਹੇ ਹਾਂ।